ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਸੰਡੇ ਦੀ ਮਾਰਨਿੰਗ ਦਾ ਟਾਈਮ ਹੈ ਤੇ ਅੱਜ ਕਿਚਨ ਦੀ ਡਿਊਟੀ ਸਾਡੇ ਨਵੂ ਨੇ ਸਾਂਭੀ ਹੈ ਜੀ। ਪੂਰਾ ਦਿਨ ਜਿੰਨਾ ਵੀ ਕਿਚਨ ਦਾ ਕੰਮ ਹੈ, ਉਹ ਨਵੂ ਨੇ ਕਰਨਾ ਅੱਜ। ਸਵੇਰੇ ਸਵੇਰੇ ਬ੍ਰੇਕਫਾਸਟ ਦਾ ਕੰਮ ਚੱਲ ਰਿਹਾ ਹੈ। ਪਹਿਲਾਂ ਇਹਨੇ ਆਟਾ ਗੁੰਨਿਆ ਤੇ ਹੁਣ ਬਣਾ ਰਹੀ ਹੈ ਜੀ ਆਲੂ ਵਾਲੇ ਪਰੌਂਠੇ। ਦਾ ਮੌਸਮ ਹੈ ਜੀ ਤੇ ਇਸ ਕਰਕੇ ਵਿਹੜੇ ਪੂਰੇ ਜਿਹੜੇ ਆ ਬੂਟੇ ਆ, ਉਹ ਖਿੜੇ ਪਏ ਆ। ਇਸ ਵਾਰੀ ਐਡਵਾਂਸ ਬਰਸਾਤ ਲੱਗ ਚੁੱਕੀ ਹੈ, ਇਸ ਕਰਕੇ ਜਿਹੜੇ ਬੂਟੇ ਆ ਨਾ, ਜ਼ਿਆਦਾ ਵਧੀਆ ਲਹਿਰਾ ਗਏ। ਇਹ ਸਾਡੇ ਕਰੇਲਿਆਂ ਦਾ ਬੂਟਾ ਲੱਗ ਗਿਆ ਤੇ ਇੱਧਰ ਅੱਜ ਅਮਰੂਦ ਵੀ ਲੱਗੇ ਹੋਏ ਆ ਦੋ ਤਿੰਨ, ਦਿਖ ਨਹੀਂ ਰਹੇ, ਕੈਚ ਨਹੀਂ ਕਰ ਰਿਹਾ ਕੰਮ। ਇਹ ਇੱਥੇ ਇੱਕ ਆਹ ਲੱਗਿਆ ਵਾ, ਦਿਖ ਸਕਦਾ, ਹਾਂ, ਇੱਦਾਂ ਅਮਰੂਦ ਲੱਗੇ ਹੋਏ ਆ। ਪਰ ਹੁਣ ਵੀ ਜੀ ਬਾਰਿਸ਼ ਦਾ ਪੂਰਾ ਮੌਸਮ ਹੈ, ਪਤਾ ਨਹੀਂ ਕਿਹੜੇ ਟਾਈਮ ਮੀਂਹ ਆ ਜਾਵੇ। ਤੇ ਕੰਮ ਕੁੰਮ ਜੀ ਅਸੀਂ ਕਰ ਰਹੇ ਆ। ਮੈਂ ਮਸ਼ੀਨ ਲਾਈ ਹੋਈ ਆ ਕੱਪੜੇ ਧੋਣ ਵਾਸਤੇ, ਕਿਸ਼ੂ ਨੇ ਪੋਚਾ ਲਾਤਾ ਤੇ ਆਪਣਾ ਥੋੜਾ ਬਹੁਤਾ ਕੰਮ ਰਹਿੰਦਾ ਸਕੂਲ ਦਾ, ਉਹ ਕੰਪਲੀਟ ਕਰ ਰਹੀ ਹੈ, ਕਿਉਂਕਿ ਕੱਲ ਤੋਂ ਇਹਨਾਂ ਨੇ ਜਾਣਾ ਜੀ ਸਕੂਲ। ਤੇ ਝਾੜੂ ਪੋਚੇ ਹੋ ਚੁੱਕੇ ਆ ਸਾਡੇ। ਤਿਆਰੀ ਸ਼ੁਰੂ ਹੋ ਚੁੱਕੀ ਹੈ ਜੀ ਕਿਸ਼ੂ ਦੀ ਸਕੂਲ ਦੀ। ਕਿਸ਼ੂ ਕਰਨ ਲੱਗ ਗਿਆ ਆਪਣੀਆਂ ਪ੍ਰੈਸਾਂ। ਸਿਰ ਸੁਰ ਉਹਨੇ ਧੋ ਲਿਆ ਤੇ ਹੁਣ ਆਪਣੀ ਅੱਜੇ ਪ੍ਰੈਸ ਕਰ ਰਿਹਾ, ਕੱਲ੍ਹ ਨੂੰ ਸਕੂਲ ਜਾਊਗਾ। ਉਹਦਾ ਜਿਹੜਾ ਲਾਸਟ ਪ੍ਰੈਕਟੀਕਲ ਦਾ ਕੰਮ ਆ, ਉਹ ਹੋ ਰਿਹਾ ਹੈ। ਉਹ ਆਪਣੀ ਫਾਈਲ ਗੱਲਾਂ ਤਿਆਰ ਕਰਨ ਲੱਗੀ ਹੋਈ ਹੈ। ਬਸ ਆਹੀ ਲਾਸਟ ਕੰਮ ਰਹਿ ਗਿਆ ਇਹਦਾ। ਇੱਕ ਮਹੀਨੇ ਤੋਂ ਬੱਚੇ ਘਰ ਹੈ ਤਾਂ ਥੋੜਾ ਜਿਹਾ ਮਤਲਬ ਕਿ ਬੱਚਿਆਂ ਦਾ ਵੀ ਹੁਣ ਆਦਤ ਜੀ ਪੈ ਚੁੱਕੀ ਹੈ। ਇਹਨਾਂ ਨੇ ਕੱਲ ਸਕੂਲ ਜਾਣਾ ਤੇ ਬੜੀ ਔਖਾ ਲੱਗਣਾ ਮੈਨੂੰ ਕੱਲ ਨੂੰ। ਇਹਨਾਂ ਨੂੰ ਵੀ ਵੈਸੇ ਔਖਾ ਲੱਗ ਰਿਹਾ ਹੈ ਮਹੀਨੇ ਬਾਅਦ ਸਕੂਲ ਜਾ ਕੇ। ਹੁਣ ਘਰੇ ਉਦਾਂ ਹੀ ਘਰ ਦੀ ਰੂਟੀਨ ਹੈ ਜਿਹੜੀ, ਉਹਦੇ ਵਿੱਚ ਢਲ ਚੁੱਕੇ ਆ ਇਹ। ਤੇ ਵਧੀਆ ਹੁਣ ਜੀ ਸਕੂਲ ਖੁੱਲ ਜਾਵੇ। ਅੱਗੇ ਕਿਆ ਹੁੰਦਾ ਤਾਂ ਵੀ ਇਸ ਮਹੀਨੇ 'ਚ ਮਤਲਬ ਕਿ ਬਰਸਾਤ ਨਹੀਂ ਤੀ ਲੱਗਦੀ ਹੁੰਦੀ, ਤਾਂ ਹਫਤੇ ਦੀਆਂ ਛੁੱਟੀਆਂ ਅੱਗੇ ਵੱਧ ਜਾਂਦੀਆਂ ਤੀਆਂ, ਪਰ ਇਸ ਵਾਰੀ ਜਿਹੜੀ ਬਰਸਾਤ ਹੈ ਉਹ ਐਡਵਾਂਸ ਹੋ ਚੁੱਕੀ ਹੈ। ਇਸ ਵਾਰੀ ਛੁੱਟੀਆਂ ਨਹੀਂ ਵਧਣੀਆਂ ਤੇ ਇਹਨਾਂ ਨੂੰ ਹੁਣ ਜਿਹੜੀ ਤਰੀਕ ਨੂੰ ਸਕੂਲ ਵਾਲਿਆਂ ਨੇ ਕਿਹਾ ਵਾ, ਉਸੇ ਤਰੀਕ ਨੂੰ ਸਕੂਲ ਜਾਣਾ ਪੈਣਾ।